ਤਾਰਾਂ ਤੁਸੀਂ ਲੈ ਕੇ, ਇੱਕ ਛੋਟੀ ਪਤਲੀ ਤਾਰ ਲੈ ਕੇ ਐਂ ਬੰਦ ਮਾਰ ਕੇ ਮੂਹਰੋਂ ਗ੍ਰਾਈਂਡਰ ਨਾਲ ਕੱਟ ਦਿਓ। ਗ੍ਰਾਈਂਡਰ ਨਾਲ ਕੱਟ ਕੇ ਇਹੋ ਜਿਹਾ ਬੁਰਸ਼ ਬਣਾ ਲਓ। ਮੈਂ ਕਹਿੰਦਾ ਸਿਰਾ ਲਾ ਦੂ ਬਈ, ਚੈਂਬਰ ਦੀ ਤਾਂ ਗੱਲਬਾਤ ਐਂਡ ਹੀ ਬਣਾ ਦੂ। ਦੋਸਤੋ, ਮਿੰਟਾਂ ਸਕਿੰਟਾਂ ਦੇ ਵਿੱਚ ਚੈਂਬਰ ਨੂੰ ਕਿਵੇਂ ਕਰ ਸਕਦੇ ਹੋ ਸਾਫ਼? ਜਿੰਨਾ ਮਰਜ਼ੀ ਖਰਾਬ ਹੋਵੇ ਕਰ ਦੋਗੇ ਮਿੰਟਾਂ ਸਕਿੰਟਾਂ ਸਾਫ਼। ਲੈ ਵੀ ਆਜੋ, ਸਾਰੀ ਦੇਖੋ ਵੀਡੀਓ, ਕਰ ਦਿਓ ਵੀਡੀਓ ਨੂੰ ਸ਼ੇਅਰ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਤੁਹਾਨੂੰ ਇੱਕ ਟ੍ਰਿਕ ਦੱਸਾਂਗੇ, ਤੇ ਕੰਮ ਤਾਂ ਛੋਟਾ ਜਿਹਾ, ਕੰਮ ਕਰਦੇ ਹੀ ਬਹੁਤ ਵੱਡਾ ਬਈ। ਕਿ ਜਿਹਦਾ ਮੂੰਹ ਨਿੱਕਾ ਕੰਮ ਤਿੱਖਾ, ਉਹ ਗੱਲ ਹੈ ਕਿ ਮੂੰਹ ਨਿੱਕਾ ਤੇ ਕੰਮ ਤਿੱਖਾ, ਤੇ ਉਹ ਚੀਜ਼ ਹੈ ਤੁਹਾਨੂੰ ਦਿਖਾਵਾਂਗੇ। ਜਿਵੇਂ ਕਿ ਇਸ ਤਰ੍ਹਾਂ ਇਹ ਚੈਂਬਰ ਹੁੰਦੇ ਨੇ, ਆਹ ਦੇਖੋ ਬਈ, ਇਹਨੂੰ ਅਸੀਂ ਦੋ ਵਾਰੀ ਧੋ ਚੁੱਕੇ ਹਾਂ ਕਿਉਂਕਿ ਸਫਾਈ ਨਹੀਂ ਹੋਈ। ਜਿਹੜੀ ਕਾਲਸ ਆ ਉਹਦੇ ਵਿੱਚ ਜੜਾਂ ਦੇ ਵਿੱਚੋਂ ਗਈ ਨਹੀਂ ਹੈਗੀ। ਦੇਖ ਸਕਦੇ ਹੋ, ਆਹ ਦੇਖ ਕਿੰਨੀ ਕਿੰਨੀ ਇਹਦੇ ਵਿੱਚ ਗਾਰ ਚੜ੍ਹੀ ਪਈ ਹੈ, ਉਤਰਦੀ ਨਹੀਂ ਹੈਗੀ। ਡੀਜ਼ਲ ਨਾਲ ਵੀ ਧੋ ਲਿਆ ਸੀ, ਪੈਟਰੋਲ ਨਾਲ ਵੀ ਧੋ ਲਿਆ, ਵੀ ਚੰਗੀ ਤਰ੍ਹਾਂ ਸਾਫ਼ ਨਹੀਂ ਹੋਇਆ। ਵੀ ਇਹਨੂੰ ਚਮਕਾ ਕਿਵੇਂ ਸਕਦੇ ਆ, ਤੁਹਾਨੂੰ ਉਹ ਦੱਸਦੇ ਆ। ਆਹ ਦੇਖੋ, ਪਹਿਲਾਂ ਚੈਂਬਰ ਇੱਕ ਆਹ ਵੀ ਦੇਖ ਸਕਦੇ ਹੋ ਬਈ। ਲਓ ਦੇਖੋ, ਇਹਦੀ ਹਾਲਤ ਦੇਖੋ ਕਿੰਨੀ ਖਰਾਬ ਹੋਈ ਪਈ ਹੈ। ਉਹ ਡੀਜ਼ਲ ਵੀ ਪਿਆ ਤੇ ਪੈਟਰੋਲ ਵੀ ਪਿਆ, ਦੋਨਾਂ ਨਾਲ ਧੋ ਲਿਆ ਤੇ ਜਿਹੜੀ ਇਹਦੀ ਕਾਲਸ ਹੈ ਇਹ ਤਾਂ ਉਤਰਨ ਦਾ ਨਾਂ ਹੀ ਨਹੀਂ ਲੈਂਦੀ। ਪਤਾ ਨਹੀਂ ਕੀ ਚੱਕਰ ਪੈ ਗਿਆ, ਉਤਰਨ ਦਾ ਨਾਂ ਹੀ ਨਹੀਂ ਲੈਂਦੀ, ਪਤਾ ਨਹੀਂ ਕੀ ਗੱਲਬਾਤ ਹੈ। ਜਿਵੇਂ ਕਿ ਤੁਹਾਨੂੰ ਦੱਸਿਆ ਆਪਾਂ, ਤੇ ਆਪਾਂ ਇਹ ਚੈਂਬਰ ਵਾਸਤੇ ਇੱਕ ਚੀਜ਼ ਛੋਟੀ ਜਿਹੀ ਬਣਾਈ ਹੈ, ਤੁਸੀਂ ਵੀ ਬਣਾ ਸਕਦੇ ਹੋ। ਜਮਾ ਫ੍ਰੀ ਦੇ ਵਿੱਚ ਆਪਾਂ ਇੱਕ ਚੀਜ਼ ਬਣਾਈ ਹੈ। ਅਸੀਂ ਕੀ ਕਰੀਆਂ ਨੇ, ਆਹ ਦੇਖੋ ਜੀ, ਗੇਅਰ ਦੀਆਂ ਤਾਰਾਂ ਹੁੰਦੀਆਂ ਨੇ ਜਿਹੜੀਆਂ, ਇਹਨੂੰ ਅਸੀਂ ਇਕੱਠੀਆਂ ਕਰ ਲਈਆਂ ਇਸ ਤਰ੍ਹਾਂ, ਇਸ ਤਰ੍ਹਾਂ ਇਕੱਠੀਆਂ ਕਰਕੇ, ਬੈਕ, ਇਕੱਠੀਆਂ ਕਰਕੇ ਹੀ ਅਸੀਂ ਕੀ ਕਰਿਆ, ਇਹਨੂੰ ਗ੍ਰਾਈਂਡਰ ਨਾਲ ਕੱਟ ਲਿਆ। ਆਹ ਦੇਖੋ, ਗ੍ਰਾਈਂਡਰ ਨਾਲ ਕੱਟ ਕੇ ਤੁਹਾਨੂੰ ਸਫਾਈ ਕਰਕੇ ਦਿਖਾਉਣੇ ਬਾਬਿਓ ਵੀ ਕਿਆ ਗੱਲਬਾਤ ਬਣਦੀ ਆ। ਪਹਿਲਾਂ ਆਹ ਉਰੇ ਮਾਰਨੇ ਕਮਰੇ, ਇਹ ਚੱਲ ਦਿਖਾਉਣਾ ਤੁਹਾਨੂੰ ਮੈਂ ਵੀ ਗੱਲ ਦੇਖੀ ਬਣਦੀ, ਕਿੰਨੀ ਘੈਂਟ ਸਫਾਈ ਕਰਦੀ ਆ ਇਹ। ਆਹ ਦੇਖੋ, ਇਸ ਤਰ੍ਹਾਂ ਫੜ ਲਓ। ਲੈ ਵੀ, ਕਿਉਂ ਮੁੰਡਿਆ, ਬਣਦੀ ਆ ਗੱਲ?
ਜਮਾ ਹੀ ਜਮਾ।
ਸਿਰਾ ਲਾ ਦਿੰਦੇ, ਸਿਰਾ ਜਮੀ। ਜਿਹੜੀ ਚੀਜ਼ ਤੇ ਨਹੀਂ ਵੱਜਦੀ ਨਾ, ਉੱਥੇ ਵੀ ਸਾਫ਼ ਕਰ ਦਿੰਦੀ ਆ ਇਹ, ਕਿਉਂਕਿ ਇਹ ਗੰਦਗੀ ਹੈ ਜਿਹੜੀ ਆਪਣੇ ਇੰਜਣ ਦੇ ਵਿੱਚ ਚਲੀ ਜਾਂਦੀ ਹੈ, ਫਿਰ ਉਸ ਤੋਂ ਬਾਅਦ ਪੱਟੀ ਮੇਸ ਹੋ ਜਾਂਦੀ ਹੈ ਗਾਰ, ਬਾਅਦ ਦੇ ਵਿੱਚ ਨਾ ਮਗਲੈਲ ਜਿਹੜਾ ਹੁੰਦਾ ਉਹ ਕਾਲਾ ਕਰ ਦਿੰਦੀ ਹੈ। ਦੇਖੋ, ਆਹ ਦੇਖੋ, ਸਫਾਈ ਦੇਖੋ ਕਿਵੇਂ ਹੁੰਦੀ ਹੈ ਗੱਲ ਇਹਦੀ। ਮੈਂ ਤੁਹਾਨੂੰ ਥੋੜ੍ਹੀ ਜਿਹੀ ਜਗ੍ਹਾ ਸਾਫ਼ ਕਰਕੇ ਦਿਖਾਉਣਾ ਪਹਿਲਾਂ ਵੀ ਕਿੰਨੀ ਵਧੀਆ ਸਫਾਈ ਹੁੰਦੀ ਹੈ ਇਹ। ਫਿਰ ਬਾਅਦ ਦੇ ਵਿੱਚ ਮਾੜਾ ਜਿਹਾ ਪੈਟਰੋਲ ਮਾਰ ਦਿਓ, ਕਿਉਂਕਿ ਇਹ ਜਦ ਪੱਟੀ ਜਾਣੀ ਹੈ ਗਾਦ, ਮਾੜੇ ਮੋਟੇ ਦਾ ਪੈਟਰੋਲ ਹੀ ਪੱਟ ਲੈਂਦਾ, ਪਰ ਜੇ ਜ਼ਿਆਦਾ ਹੋਵੇ ਤਾਂ ਫਿਰ ਕੋਈ ਚੀਜ਼ ਵੀ ਕੰਮ ਨਹੀਂ ਕਰਦੀ ਇਹਦੀ। ਸਫਾਈ ਦੇਖੋ ਕਿੰਨੀ ਘੈਂਟ ਹੁੰਦੀ ਹੈ ਬਈ। ਮੈਂ ਕਹਿੰਦਾ ਪਤੀਲੇ ਵਾਂਗੂ ਮਾਂਜ ਦੂ, ਪਤੀਲੇ ਵਾਂਗੂ। ਸਾਰੇ ਚੈਂਬਰ ਨੂੰ ਖੁਸ਼ਕ ਕਰਕੇ ਪੈਟਰੋਲ ਨਾਲ ਬਾਅਦ ਦੇ ਵਿੱਚ ਇੱਕ ਵਾਰੀ ਇਹਦੇ ਨਾਲ ਜ਼ਰੂਰ ਸਾਫ਼ ਕਰਿਓ ਬਈ। ਜਮੀ ਸੌਖਾ ਜਿਹਾ ਤਰੀਕਾ ਹੈ, ਜਮਾ ਲੋਕਲ ਬੁਰਸ਼ ਬਣ ਜਾਂਦਾ ਤੁਹਾਡਾ ਆਪ ਹੀ ਦੁਕਾਨ ਦੇ ਵਿੱਚ ਹੀ। ਆਹ ਦੇਖੋ, ਇਹ ਆਪਾਂ ਮਾਰਦੇ ਕੱਪੜਾ।
ਦੇਖ ਸਕਦੇ ਹੋ ਬਾਈ, ਚਮਕਦਾ ਨਾ?
ਹਾਂਜੀ, ਹਾਂਜੀ।
ਕਿਉਂਕਿ ਇੱਧਰ ਤੁਹਾਨੂੰ ਨਿਗਾਹ ਨਹੀਂ ਪੈਣਾ, ਆਪਾਂ ਸੈਂਟਰ ਚੋਂ ਚਮਕਾ ਕੇ ਦਿਖਾਉਂਦੇ ਆ। ਜਿਹੜਾ ਹੈ ਨਾ, ਅਰੇ ਸੈਂਟਰ ਚਮਕਾ ਕੇ ਦਿਖਾਉਣਾ ਤੁਹਾਨੂੰ। ਇਹ ਆ ਲਓ ਜੀ। ਮੈਂ ਕਹਿੰਦਾ ਪੂਰੀ ਵਧੀਆ ਗੱਲ ਬਣਾਉਂਦਾ ਜੀ, ਪੂਰੀ ਵਧੀਆ। ਜਿਹਨੂੰ ਤੁਸੀਂ ਗੱਲ ਕਹਿੰਦੇ ਹੋ ਨਾ, ਪੂਰੀ ਵਧੀਆ ਬਣਾਉਂਦਾ ਇਹ। ਇਹ ਸਾਰੇ ਦੇ ਕੰਮ ਆਉਣ ਵਾਲੀ ਚੀਜ਼ ਹੈ ਬਈ। ਇੰਜਣ ਉਂਜਣ ਧੋਣਾ ਹੋਵੇ ਜਾਂ ਕਿਸੇ ਵੀ ਚੀਜ਼ ਨੂੰ ਮਾਂਜਣਾ ਹੋਵੇ ਤਾਂ ਇਧਰ ਨੂੰ ਘੁਮਾਈ ਜਾਓ। ਲੈ ਵੀ, ਬਹੁਤ ਘੱਟ ਟਾਈਮ ਦੇ ਵਿੱਚ ਪੂਰੀ ਵਧੀਆ ਸਫਾਈ ਹੋ ਜੂ। ਨਹੀਂ ਚੈਂਬਰ ਨੂੰ ਜਿੰਨਾ ਮਰਜ਼ੀ ਜ਼ੋਰ ਲਾ ਲਓ, ਇੰਨੀ ਵਧੀਆ ਸਫਾਈ ਨਹੀਂ ਕਰਦਾ। ਜਿੰਨਾ ਮਰਜ਼ੀ ਮੱਥਾ ਮਾਰ ਲਓ, ਜਿੰਨੀ ਇਹ ਸਫਾਈ ਕਰਦਾ, ਉਨੀ ਵਧੀਆ ਸਫਾਈ ਕਿਸੇ ਚੀਜ਼ ਨਾਲ ਨਹੀਂ ਹੋਣੀ, ਕਿਉਂਕਿ ਜੜਾਂ ਚੋਂ ਕੱਢ ਦਿੰਦਾ, ਜਿੱਥੇ ਮਾੜੀ ਮੋਟੀ ਵੀ ਹੁੰਦੀ ਹੈ, ਪੂਰੀ ਵਧੀਆ ਸਫਾਈ ਕਰ ਦਿੰਦਾ ਚੈਂਬਰ ਦੀ। ਮੈਂ ਕਹਿੰਦਾ ਜਮਾਂ ਨਵਾਂ ਕੱਢ ਕੇ ਛੱਡਾਂਗੇ ਇਹਨੂੰ। ਇਹ ਆਹ ਦੇਖੋ, ਹੁੰਦੀ ਹੈ ਸਫਾਈ। ਬਾਅਦ ਦੇ ਵਿੱਚ ਤੁਹਾਨੂੰ ਥੋੜਾ ਜਿਹਾ ਪੈਟਰੋਲ ਮਾਰ ਕੇ, ਕੱਪੜਾ ਮਾਰ ਕੇ ਦਿਖਾਉਣਾ। ਮੈਂ ਕਹਿੰਦਾ ਸ਼ੀਸ਼ਾ ਬਣਾ ਦੂ ਸਾਰੇ ਚੈਂਬਰ ਨੂੰ। ਜੇ ਗਾਦ ਰਹਿ ਗਈ ਵਿੱਚ, ਸਮਝ ਲਓ ਇੰਜਣ ਬੇਕਾਰ ਹੈ ਜੀ, ਕਿਉਂਕਿ ਮਗਲੈਲ ਨਾਲ ਬਹੁਤ ਛੇਤੀ ਗੰਦਾ ਹੋ ਜਾਣਾ। ਜਿਹੜੇ ਰਿੰਗਾਂ ਰੁੰਗਾਂ 'ਚ ਗਾਦ ਗੂਦ ਹੁੰਦੀ ਹੈ, ਛੇਤੀ ਵਗ ਜਾਣੀ ਹੈ। ਜਿਹੜਾ ਮੋਟਰਸਾਈਕਲ ਹੁੰਦਾ ਮਗਲੈਲ, ਇਹਦੇ ਕਾਰਨ ਹੀ ਖਾਂਦਾ, ਕਿਉਂਕਿ ਸਫਾਈ ਹੈ ਤਾਂ ਪੂਰੀ ਵਧੀਆ ਕਰਨੀ ਚਾਹੀਦੀ ਹੈ। ਲੈ ਤੁਹਾਨੂੰ ਪੈਟਰੋਲ ਮਾਰ ਕੇ ਤੁਹਾਨੂੰ ਦਿਖ ਰਿਹਾ ਮੈਂ। ਲੈ ਪੈਟਰੋਲ ਨਾਲ ਪੂਰੀ ਵਧੀਆ ਸਫਾਈ ਕਰਕੇ ਦਿਖਾਉਂਦਾ ਇਹਨੂੰ। ਲੈ ਵੀ, ਲੈ ਵੀ ਕਮੈਂਟ ਕਰਕੇ ਜਰੂਰ ਦੱਸਿਓ ਬਈ ਕਿਹੜੇ ਬਾਈ ਨੂੰ ਇਹ ਵਧੀਆ ਲੱਗੇ। ਤੇ ਉੱਪਰੋਂ ਵੀ ਚੈਂਬਰ ਦਿਖਾ ਦਿਓ, ਉੱਪਰੋਂ ਦੇਖੋ ਕਿੰਨਾ ਗੰਦਾ ਹੋਇਆ ਪਿਆ। ਇਹ ਮਸਾਂ ਹੀ ਲਹਿੰਦਾ ਤੀ। ਇਹ ਜਿਹੜਾ ਬੁਰਸ਼ ਹੈ, ਇਹ ਬਹੁਤ ਹੀ ਕੀਮਤੀ ਹੈ, ਪੂਰਾ ਵਧੀਆ ਹੈ, ਫ੍ਰੀ ਦੇ ਵਿੱਚ ਬਣਦਾ ਜਮਾਂ। ਤਾਰਾਂ ਤੁਸੀਂ ਲੈ ਕੇ, ਇੱਕ ਛੋਟੀ ਪਤਲੀ ਤਾਰ ਲੈ ਕੇ ਐਂ ਬੰਦ ਮਾਰ ਕੇ ਮੂਹਰੋਂ ਗ੍ਰਾਈਂਡਰ ਨਾਲ ਕੱਟ ਦਿਓ। ਗ੍ਰਾਈਂਡਰ ਨਾਲ ਕੱਟ ਕੇ ਇਹੋ ਜਿਹਾ ਬੁਰਸ਼ ਬਣਾ ਲਓ। ਮੈਂ ਕਹਿੰਦਾ ਸਿਰਾ ਲਾ ਦੂ ਬਈ, ਚੈਂਬਰ ਦੀ ਤਾਂ ਗੱਲਬਾਤ ਐਂਡ ਹੀ ਬਣਾ ਦੂ। ਦੋਸਤੋ, ਮਿੰਟਾਂ ਸਕਿੰਟਾਂ ਦੇ ਵਿੱਚ ਚੈਂਬਰ ਨੂੰ ਕਿਵੇਂ ਕਰ ਸਕਦੇ ਹੋ ਸਾਫ਼? ਜਿੰਨਾ ਮਰਜ਼ੀ ਖਰਾਬ ਹੋਵੇ, ਕਰ ਦੋਗੇ ਮਿੰਟਾਂ ਸਕਿੰਟਾਂ ਸਾਫ਼। ਲੈ ਵੀ ਆਜੋ, ਸਾਰੀ ਦੇਖੋ ਵੀਡੀਓ, ਕਰ ਦਿਓ ਵੀਡੀਓ ਨੂੰ ਸ਼ੇਅਰ।